ਓਨਟਾਰੀਓ ਦੀਆਂ ਜਦੋਂ ਸੂਬਾਈ ਚੋਣਾਂ ਹੋਈਆਂ ਸਨ ਤਾਂ ਉਸ ਦੇ ਵਿੱਚ ਓਨਟਾਰੀਓ ਦੀ ਜੋ ਲਿਬਰਲ ਪਾਰਟੀ ਹੈ, ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇੱਥੋਂ ਤੱਕ ਕਿ ਓਨਟਾਰੀਓ ਲਿਬਰਲ ਪਾਰਟੀ ਦੀ ਜੋ ਲੀਡਰ ਹੈ ਬੋਨੀ ਕ੍ਰੋਂਬੀ, ਉਹ ਵੀ ਆਪਣੀ ਖੁਦ ਦੀ ਸੀਟ ਹੀ ਹਾਰ ਗਏ ਸਨ। ਇਸ ਕਾਰਨ ਹੁਣ ਉਹਨਾਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਹਨ। ਓਨਟਾਰੀਓ ਲਿਬਰਲ ਪਾਰਟੀ ਦੀ ਇਸ ਵੀਕਐਂਡ ਤੇ, ਯਾਨੀ ਕਿ 12 ਸਤੰਬਰ ਤੋਂ ਲੈ ਕੇ 14 ਸਤੰਬਰ ਤੱਕ ਇੱਕ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕੁਝ ਨਵੇਂ ਫੈਸਲੇ ਵੀ ਲਏ ਜਾ ਸਕਦੇ ਹਨ। ਇੱਥੋਂ ਤੱਕ ਕਿ ਓਨਟਾਰੀਓ ਲਿਬਰਲ ਪਾਰਟੀ ਦੀ ਲੀਡਰ ਨੂੰ ਲੈ ਕੇ ਵੀ ਨਵਾਂ ਫੈਸਲਾ ਸਾਹਮਣੇ ਆ ਸਕਦਾ ਹੈ। ਇੱਕ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਵਿੱਚ ਕੀ ਕੁਝ ਕਿਹਾ ਗਿਆ ਹੈ, ਜਾਣਦੇ ਹਾਂ। ਓਨਟਾਰੀਓ ਲਿਬਰਲਾਂ ਨੇ ਇਸ ਸਾਲ ਦੀਆਂ ਸੂਬਾਈ ਚੋਣਾਂ ਵਿੱਚ ਆਪਣੇ ਪ੍ਰਦਰਸ਼ਨ ਤੇ ਨਜ਼ਰ ਮਾਰਦੇ ਹੋਏ ਇੱਕ ਰਿਪੋਰਟ ਵਿੱਚ ਕਿਹਾ ਕਿ ਉਹਨਾਂ ਦੀ ਮੁਹਿੰਮ ਦਾ ਸਿਹਤ ਸੰਭਾਲ ਤੇ ਧਿਆਨ ਕੇਂਦਰਿਤ ਕਰਨਾ ਅਤੇ ਪਰਿਵਾਰਕ ਡਾਕਟਰਾਂ ਦੀ ਘਾਟ ਵੋਟਰਾਂ ਨੂੰ ਪਸੰਦ ਨਹੀਂ ਆਈ, ਜੋ ਕਿ ਕਿਫਾਇਤੀ ਕੀਮਤਾਂ ਤੇ ਵਧੇਰੇ ਕੇਂਦਰਿਤ ਸਨ। ਪਾਰਟੀ ਨੇ ਆਪਣੀਆਂ ਸੀਟਾਂ ਦੀ ਕੁੱਲ ਗਿਣਤੀ 9 ਤੋਂ ਵਧਾ ਕੇ 14 ਕਰ ਦਿੱਤੀ ਅਤੇ ਵਿਧਾਨ ਸਭਾ ਵਿੱਚ ਅਧਿਕਾਰਤ ਪਾਰਟੀ ਦਾ ਦਰਜਾ ਮੁੜ ਪ੍ਰਾਪਤ ਕਰ ਲਿਆ। ਪਰ ਇਹ ਚੋਣ ਜਿੱਤਣ ਜਾਂ ਅਧਿਕਾਰਤ ਵਿਰੋਧੀ ਧਿਰ ਬਣਾਉਣ ਵਿੱਚ ਅਸਫਲ ਰਹੀ ਅਤੇ ਨੇਤਾ ਬੋਨੀ ਕ੍ਰੋਂਬੀ ਆਪਣੀ ਸੀਟ ਨਹੀਂ ਜਿੱਤ ਸਕੀ। ਜਦੋਂ ਕਿ ਕੁਝ ਸਫਲਤਾਵਾਂ ਹੋਈਆਂ, ਪਾਰਟੀ ਨੇ ਉਮੀਦਵਾਰਾਂ, ਮੁਹਿੰਮ ਪ੍ਰਬੰਧਕਾਂ ਅਤੇ ਪਾਰਟੀ ਮੈਂਬਰਾਂ ਸਮੇਤ 1200 ਤੋਂ ਵੱਧ ਲੋਕਾਂ ਨਾਲ ਗੱਲ ਕਰਨ ਤੋਂ ਬਾਅਦ ਸੁਧਾਰ ਲਈ ਖੇਤਰਾਂ ਨੂੰ ਵੇਖਣ ਲਈ ਇੱਕ ਮੁਹਿੰਮ ਸੰਖੇਪ ਤਿਆਰ ਕੀਤਾ। ਇਹ ਪਲੇਟਫਾਰਮ ਸਮੀਖਿਆ ਵਿੱਚ ਹਿੱਸਾ ਲੈਣ ਵਾਲੇ ਬਹੁਤ ਸਾਰੇ ਲੋਕਾਂ ਲਈ ਸ਼ਿਕਾਇਤ ਦਾ ਇੱਕ ਖੇਤਰ ਸੀ, ਜਿਨ੍ਹਾਂ ਵਿੱਚ ਸਥਾਨਕ ਮੁਹਿੰਮਾਂ ਵੀ ਸ਼ਾਮਲ ਸਨ। ਜਦੋਂ ਕਿ ਕੇਂਦਰੀ ਪਲੇਟਫਾਰਮ ਦਾ ਸਿਹਤ ਸੰਭਾਲ ਤੇ ਧਿਆਨ ਪ੍ਰੀ ਪ੍ਰਚਾਰ ਫੋਕਸ ਗਰੁੱਪ ਟੈਸਟਿੰਗ ਤੇ ਆਧਾਰਿਤ ਸੀ। ਬਹੁਤ ਸਾਰੇ ਉਮੀਦਵਾਰਾਂ ਅਤੇ ਮੁਹਿੰਮ ਪ੍ਰਬੰਧਕਾਂ ਨੇ ਪਾਇਆ ਕਿ ਵੋਟਰ ਕਿਫਾਇਤੀ ਅਤੇ ਆਰਥਿਕ ਅਨਿਸ਼ਚਿਤਤਾ ਤੇ ਵਧੇਰੇ ਕੇਂਦਰਿਤ ਸਨ। ਜਿੱਥੇ ਬੋਨੀ ਕ੍ਰੋਂਬੀ ਦੀ ਮੁਹਿੰਮ ਪਰਿਵਾਰਕ ਡਾਕਟਰਾਂ ਦੀ ਘਾਟ ਤੇ ਕੇਂਦਰਿਤ ਸੀ, ਉੱਥੇ ਹੀ ਪ੍ਰੀਮੀਅਰ ਡਗ ਫੋਰਡ ਦੀ ਮੁਹਿੰਮ ਲਗਭਗ ਵਿਸ਼ੇਸ਼ ਤੌਰ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਟੈਰਿਫ ਵਿਰੁੱਧ ਲੜਾਈ ਤੇ ਕੇਂਦਰਿਤ ਸੀ। ਫੋਰਡ ਦੇ ਪ੍ਰੋਗਰੈਸਿਵ ਕੰਜ਼ਰਵੇਟਿਵਜ਼ ਨੇ 80 ਸੀਟਾਂ ਨਾਲ ਤੀਜੀ ਵਾਰ ਲਗਾਤਾਰ ਬਹੁਮਤ ਵਾਲੀ ਸਰਕਾਰ ਜਿੱਤੀ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਨੀਤੀ ਉਲਟਾਉਣ, ਘੁਟਾਲੇ ਅਤੇ ਮਾੜੇ ਪ੍ਰਦਰਸ਼ਨ ਦੇ ਰਿਕਾਰਡ ਦੇ ਬਾਵਜੂਦ ਉਹ ਅਨਿਸ਼ਚਿਤ ਸਮੇਂ ਵਿੱਚ ਆਪਣੇ ਆਪ ਨੂੰ ਇੱਕ ਸਥਿਰ ਹੱਥ ਵਜੋਂ ਪੇਸ਼ ਕਰਨ ਦੇ ਯੋਗ ਸੀ। ਸਮੀਖਿਆ ਵਿੱਚ ਸਿਫਾਰਿਸ਼ ਕੀਤੀ ਗਈ ਹੈ ਕਿ ਪਾਰਟੀ ਅਗਲੇ ਚੋਣ ਮੁਹਿੰਮ ਲਈ ਬਿਹਤਰ ਢੰਗ ਨਾਲ ਤਿਆਰ ਹੋਣ ਲਈ ਚੋਣ ਮੁਹਿੰਮਾਂ ਵਿਚਕਾਰ ਫੰਡ ਇਕੱਠਾ ਕਰਨ ਅਤੇ ਵਲੰਟੀਅਰ ਤਾਲਮੇਲ ਵਰਗੇ ਖੇਤਰਾਂ ਨੂੰ ਤੇਜ਼ ਰੱਖੇ। ਇਹ ਸਮੀਖਿਆ, ਜੋ ਸੋਮਵਾਰ ਸਵੇਰੇ ਪਾਰਟੀ ਮੈਂਬਰਾਂ ਨੂੰ ਜਾਰੀ ਕੀਤੀ ਗਈ ਸੀ, ਉਦੋਂ ਆਈ ਹੈ ਜਦੋਂ ਲਿਬਰਲ ਇਸ ਹਫ਼ਤੇ ਦੇ ਅੰਤ ਵਿੱਚ ਆਪਣੀ ਸਾਲਾਨਾ ਆਮ ਮੀਟਿੰਗ ਲਈ ਟੋਰਾਂਟੋ ਵਿੱਚ ਇਕੱਠੇ ਹੋਣ ਦੀ ਤਿਆਰੀ ਕਰ ਰਹੇ ਹਨ, ਜਿੱਥੇ ਉਹ ਲੀਡਰਸ਼ਿਪ ਸਮੀਖਿਆ ਕਰਨ ਜਾਂ ਨਾ ਕਰਨ ਬਾਰੇ ਵੋਟ ਪਾਉਣਗੇ। 12 ਸਤੰਬਰ ਤੋਂ ਲੈ ਕੇ 14 ਸਤੰਬਰ ਤੱਕ ਟੋਰਾਂਟੋ ਵਿਖੇ ਮੀਟਿੰਗ ਹੋਵੇਗੀ, ਜਿਸ ਵਿੱਚ ਨਵਾਂ ਫੈਸਲਾ ਲਿਆ ਜਾਵੇਗਾ। ਕ੍ਰੋਂਬੀ ਦੀ ਲੀਡਰਸ਼ਿਪ ਅਤੇ ਲਿਬਰਲ ਪਲੇਟਫਾਰਮ ਨੂੰ ਚੁਣੌਤੀ ਦੇਣ ਦੀਆਂ ਮੰਗਾਂ ਆਈਆਂ ਹਨ, ਜਿਨ੍ਹਾਂ ਵਿੱਚ ਉਹਨਾਂ ਵਿਚਾਰਾਂ ਦੀ ਮੰਗ ਕੀਤੀ ਗਈ ਹੈ ਜੋ ਓਨਟਾਰੀਓ ਵਾਸੀਆਂ ਨੂੰ ਗੂੰਜਦੇ ਅਤੇ ਪ੍ਰੇਰਿਤ ਕਰਦੇ ਹਨ। Bureau report, Hamdard TV.